ਪੰਜਾਬ ਵਿੱਚ ਹੋਣ ਜਾ ਰਹੀਆਂ ਚੋਣਾਂ ਨੂੰ ਲੈ ਕੇ ਅੱਜ 4 ਅਕਤੂਬਰ ਨੂੰ ਨਾਮਜ਼ਦਗੀ ਪੱਤਰ ਦਾਖਲ ਕਰਨ ਦਾ ਆਖਰੀ ਦਿਨ ਦਿੱਤਾ ਗਿਆ ਸੀ। ਇਹਨਾਂ ਪੰਚਾਇਤੀ ਚੋਣਾਂ ਨੂੰ ਲੈ ਕੇ ਜਲਾਲਾਬਾਦ ਦੇ ਸਰਕਾਰੀ ਕਾਲਜ ਲੜਕੀਆਂ ਵਿਖੇ ਨਾਮਜ਼ਦਗੀ ਪੱਤਰ ਦਾਖਲ ਕਰਨ ਦੇ ਲਈ ਇੱਕ ਸੈਂਟਰ ਚੁਣਿਆ ਗਿਆ, ਜਿੱਥੇ ਕਈ ਲੋਕਾਂ ਦੇ ਵੱਲੋਂ ਨਾਮਜ਼ਦਗੀ ਪੱਤਰ ਦੀਆਂ ਫਾਈਲਾਂ ਵੀ ਪਾੜੀਆਂ ਗਈਆਂ। ਉੱਥੇ ਕਈ ਤਰ੍ਹਾਂ ਦੀ ਹੁੱਲੜਬਾਜ਼ੀ ਦੇਖਣ ਨੂੰ ਮਿਲੀ। ਆਓ ਤੁਹਾਨੂੰ ਦਿਖਾਉਣੇ ਆ ਇਸ ਵੀਡੀਓ ਦੀ ਜ਼ਬਾਨੀ ਕਿ ਕਿਵੇਂ ਕਿਵੇਂ ਜਲਾਲਾਬਾਦ ਦੇ ਵਿੱਚ ਅੱਜ ਹੰਗਾਮਾ ਹੋਇਆ। ਪੁਲਿਸ ਨੂੰ ਕਾਫੀ ਮੁਸ਼ੱਕਤ ਦਾ ਸਾਹਮਣਾ ਕਰਨਾ ਪਿਆ, ਪਰ ਪੁਲਿਸ ਨੇ ਆਖਰ ਵਿੱਚ ਕੰਟਰੋਲ ਕਰ ਹੀ ਲਿਆ। ਆਓ ਦੇਖੋ ਇਸ ਵੀਡੀਓ ਦੀ ਜ਼ਬਾਨੀ।
ਸਿੱਧਾ ਖਲੋ ਯਾਰ, ਮੈਨੂੰ ਡੇਗੂ ਹੈ।
ਇੱਧਰ ਲਾ ਯਾਰ।
ਕੀ ਹੋਇਆ ਜੀ?
ਲੱਤ ਤੋੜਤੀ ਆ ਭਰਾਵਾ।
ਲੱਤ ਟੁੱਟ
ਧੱਕੇ ਮਾਰੇ ਉਹਨਾਂ, ਡੇਗਤਾ।
ਬੋਲ ਬੋਲ ਕੇ ਦੱਸ।
ਧੱਕੇ ਮਾਰੇ, ਡੇਗਤਾ ਨੇ, ਲੱਤ ਤੋੜਤੀ।
ਧੱਕਾ ਮੁੱਕੀ ਹੋ ਰਿਹਾ?
ਹਾਂਜੀ, ਧੱਕਾ ਮੁੱਕੀ ਹੋ ਰਿਹਾ।
ਭਾਈ, ਸਾਡੀ ਵੀ ਸਵੇਰ ਤੋਂ ਬੰਦਾ ਸਾਡਾ ਅੰਦਰ ਆ, ਫਾਈਲ ਜਮ੍ਹਾਂ ਨਹੀਂ ਹੋਣ ਦਿੱਤੀ ਜਾ ਰਹੀ। ਹਾਲਾਂਕਿ ਅਸੀਂ ਆਮ ਆਦਮੀ ਨੂੰ ਵੋਟਾਂ ਵੀ ਪਾਈਆਂ, ਸਾਡੇ ਘਰ ਦੀਆਂ 35 40 ਵੋਟਾਂ, ਸਾਡੀ ਪੰਚ ਦੀ ਫਾਈਲ ਨਹੀਂ ਜਮ੍ਹਾਂ ਹੋਣ ਦੇ ਜਾ ਰਹੀ। ਸਰਪੰਚੀ ਦੇ ਖੜਦੇ ਤਾਂ ਖਰ ਕੀ ਹੁੰਦਾ।
ਕਿਹੜਾ ਪਿੰਡ, ਕਿਹੜਾ ਨਾਮ ਕੀ ਹੈ ਤੁਹਾਡਾ?
ਪਿੰਡ ਬਸਤੀ ਬਾਬਾ ਸਰੂਪਦਾਸ, ਵਾਰਡ ਨੰਬਰ 5, ਸਾਡੀ ਫਾਈਲ ਨਹੀਂ ਜਮ੍ਹਾਂ ਹੋਣ ਦਿੱਤੀ ਜਾ ਰਹੀ।
ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਅਜੇ ਆ ਜੀ। ਆਹ ਵੇਖੋ, ਮੈਂ ਵੀ ਫਾਈਲ ਲੈ ਕੇ ਸਵੇਰ ਦੀ ਉਵੇਂ ਖੜਿਆ।
ਹਾਂ, ਕੀ ਕਿਹਾ ਕੀ ਜਾ ਰਿਹਾ? ਕਿਉਂ ਨਹੀਂ ਫਾਈਲ ਜਮ੍ਹਾਂ ਹੋ ਰਹੀ?
ਬਸ ਕਦੇ ਕੀ ਰਿਜੈਕਸ਼ਨ ਲਾਤੀ, ਕਦੇ ਕੀ ਲਾਤੀ, ਨਜਾਇਜ਼ ਬਾਈ। ਆਧਾਰ ਕਾਰਡ, ਵੋਟਰ ਕਾਰਡ ਕਹਿੰਦੇ ਸੀ, ਵੋਟਰ ਕਾਰਡ ਦਿੱਤੇ ਆ, ਸਾਡੇ ਵੋਟਰ ਕਾਰਡ ਪਾੜ ਦਿੱਤੇ ਗਏ ਆ।
ਵੋਟਰ ਕਾਰਡ ਪਾੜ ਦਿੱਤੇ ਗਏ?
ਹਾਂਜੀ, ਵੋਟਰ ਕਾਰਡ ਪਾੜ ਅੰਦਰ ਇਹਨਾਂ ਦੇ ਹੀ ਹੈਗੇ ਆ ਬਾਈ ਜੀ, ਕਹਿ ਨਹੀਂ ਸਕਦੇ ਕੌਣ ਆ ਬੰਦੇ।
ਕਿਹਨਾਂ ਦੇ ਵੱਲੋਂ ਪਾੜੇ ਗਏ? ਤੁਹਾਡੇ ਪਿੰਡ ਦੇ ਹੀ ਹੋਣਗੇ?
ਹਾਂਜੀ, ਪਿੰਡ ਦੇ। ਉਹਨਾਂ ਫੋਨ ਕਰਵਾਇਆ ਹੋਇਆ ਉੱਤੋਂ ਐਮਐਲਏ ਸਾਹਿਬ ਦਾ। ਹਾਂਜੀ ਬਾਈ, ਇਹਦਾ ਹੁਣ ਜੇ ਅਗਰ ਸਾਡੀ ਫਾਈਲ ਨਹੀਂ ਹੁੰਦੀ ਤਾਂ ਪ੍ਰਸ਼ਾਸਨ ਜ਼ਿੰਮੇਵਾਰ ਹੋਏਗਾ।
ਮਿਲੇ ਹੋ ਪ੍ਰਸ਼ਾਸਨ ਨੂੰ, ਮਿਲੇ ਹੋ?
ਨਹੀਂ ਭਾਜੀ, ਅਸੀਂ ਕਾਕਾ ਕੰਬੋਜ ਜੀ ਨੂੰ ਵੀ ਕਿਹਾ, ਅਕਾਲੀ ਦਲ ਦੇ ਚੇਅਰਮੈਨ ਸੀਗੇ, ਉਹਨਾਂ ਨੂੰ ਵੀ ਕਿਹਾ।
ਨਹੀਂ, ਪ੍ਰਸ਼ਾਸਨ ਇੱਥੇ ਹੋਰ ਵੀ ਮੌਜੂਦ ਹੈ ਨਾ ਪ੍ਰਸ਼ਾਸਨ ਜੋ।
ਪੁਲਿਸ ਵਾਲੇ ਵੀ ਹੈਗੇ ਆ, ਉਹਨਾਂ ਨੂੰ ਵੀ ਕਿਹਾ। ਭਾਜੀ, ਬਹੁਤ ਸਖਤੀ ਕੀਤੀ ਜਾ ਰਹੀ ਹੈ, ਧੱਕੇ ਬਹੁਤ ਚੱਲ ਰਿਹਾ। ਤੁਸੀਂ ਦੇਖਿਆ ਹੀ ਹੋਣਾ ਹੁਣੇ ਉਹ ਬੰਦੇ ਦੀ ਲੱਤ ਟੁੱਟ ਗਈ, ਇੱਥੇ ਡਿੱਗਿਆ, ਉਹਦੀ ਲੱਤ ਟੁੱਟ ਗਈ ਆ। ਬਾਹਰ ਵੀ ਬਹੁਤ ਗੁੰਡਾਗਰਦੀ ਹੋਈ ਆ ਜੀ।
ਬੰਦਾ ਸੀਗਾ ਜਿਹੜਾ ਆਊਟਸਾਈਡਰ ਹੈਗੇ ਸੀ।
ਆਊਟਸਾਈਡਰ ਸੀਗੇ ਸਰ, ਇਹਨਾਂ ਦੇ ਬੰਦੇ ਆ। ਫਾਈਲ ਜਮ੍ਹਾਂ ਕਰਾਉਣ ਵਾਲਾ ਇੱਕ ਬੰਦਾ ਨਾਲ
ਬੰਦੇ ਦੇ ਜਿਹੜੇ ਸਿਰ ਤੱਕ ਜਿਹੜੇ ਫ੍ਰੈਕਚਰ ਹੋ ਗਏ ਆ।
ਸਰ, ਫਾਈਲ ਜਮ੍ਹਾਂ ਕਰਾਉਣ ਵਾਲਾ ਇੱਕ ਬੰਦਾ ਤੇ ਨਾਲ 5 5 7 7 ਐਵੇਂ ਆ, ਤੇ ਕਈ ਵਿੱਚੋਂ ਖਾਲੀ ਫਾਈਲਾਂ ਵਾਲੇ ਵੀ ਹੈਗੇ ਆ। ਬਸ ਧੱਕਾ ਕਰਾਇਆ ਜਾ ਰਿਹਾ।
ਦੇ ਬੰਦੇ ਸੀਗੇ, ਪੁਲਿਸ ਨੇ ਉਹ ਕੋਈ ਬੰਦੇ।
ਨਹੀਂ, ਸਮਾਂ ਤਾਂ 3 ਵਜੇ ਤੱਕ ਦਾ ਸੀ, ਸਮਾਂ ਤਾਂ ਪੂਰਾ ਹੋ ਚੁੱਕਿਆ ਪੂਰਾ।
ਬਾਕੀ ਪ੍ਰਸ਼ਾਸਨ ਕਹਿੰਦਾ ਜਿਹੜੇ ਅੰਦਰ ਆ ਚੁੱਕੇ ਆ, ਉਹਨਾਂ ਦੀ ਫਾਈਲਾਂ ਜਮ੍ਹਾਂ ਹੋਣਗੀਆਂ, ਪਰ ਜਮ੍ਹਾਂ ਸਰ ਇਹ ਸਾਨੂੰ ਨਹੀਂ ਪਤਾ ਇਹ ਹੁਣ ਸਾਡੀਆਂ ਫਾਈਲਾਂ ਜਮ੍ਹਾਂ ਕਰਨਗੇ ਜਾਂ ਪਾੜਨਗੇ ਜਾਂ ਕੀ ਕਰਨਗੇ।
ਪੂਰਾ ਲੋਕਤੰਤਰ ਦਾ ਕਾਨ ਹੋ ਰਿਹਾ ਜੀ ਬਹੁਤ।
ਹਾਂਜੀ ਸਰ, ਮੈਂ ਇੱਕ ਪੋਸਟ ਗ੍ਰੈਜੂਏਟ ਐਮਕਾਮ ਸਟੂਡੈਂਟ ਹਾਂ ਤੇ ਮੇਰੇ ਨਾਲ ਐਵੇਂ ਹੋ ਰਿਹਾ ਤੇ ਅੱਗੇ ਸੋਚੋ ਤੁਸੀਂ ਕੀ ਹੋਊਗਾ।
ਕਿਉਂ ਸਾਰੇ ਜਿਹੜੇ 12, 11:30 ਦੇ ਵੀ ਆਏ ਆ, ਉਹ ਉੱਥੇ ਖੜੇ ਆ। ਦੂਜੇ ਉਹ ਅਸੀਂ ਹੁਣ ਅੰਦਰ ਵੇਖਿਆ, ਇੱਕ ਤਾਂ ਗੁਰਪ੍ਰੀਤ ਹਸੇਲੇ ਵਾਲੇ ਤੋਂ, ਇੱਕ ਅੰਕੁਸ਼ ਮਟਨੇਜਾ ਇਹਦਾ, ਇੱਕ ਹੋਰ ਦੋ ਤਿੰਨ ਫਿਰਦੇ ਆ, ਉਹ ਸਾਰੀਆਂ ਅੰਦਰ ਵੜ ਕੇ ਪਾੜੀ ਜਾਂਦੇ ਫਾਈਲਾਂ। ਉਹ ਨਾ ਕਿਸੇ ਨੂੰ ਕੋਈ ਆਰਓ ਰਸੀਦਾਂ ਦੇ ਰਹੇ ਆ। ਜਿਹੜੇ ਨੇ ਐਮਐਲਏ ਨੇ ਆਪਦੇ ਚਹੇਤੇ ਲਾਏ ਵੇ ਆ, ਜਿਹੜੇ ਆਰਓ ਵੀ ਉਹ ਲਾਏ ਵੇ ਆ, ਕਿਸੇ ਦੀ ਗੱਲ ਹੀ ਨਹੀਂ ਸੁਣਨ ਨੂੰ ਤਿਆਰ, ਨਾ ਇੱਥੇ ਕੋਈ ਡੀਸੀ ਸੁਣਦਾ।
ਬਹੁਤ ਹੀ ਮਾੜੀ ਹਾਲਤ ਹੈ। ਇਹਦਾ ਬੰਦੇ ਪਾਸੇ ਦੀ ਲਿਆਉਂਦੇ ਆ, ਆਪਦੀ ਫਾਈਲਾਂ ਉਹ ਲਿਆ ਕੇ ਦੇਈ ਜਾਂਦੇ। ਜਿਹੜੇ ਬੰਦੇ ਸਾਡੇ ਜਾਂਦੇ ਆ, ਉਹਦੀ ਫਾਈਲ ਪਿਛਾਂਹ ਮੋੜ ਦਿੰਦੇ ਆ। ਵੇਖਦੇ ਵੀ ਆ, ਬੰਦੇ ਇਹਨਾਂ ਨੇ ਆਪਦੇ ਪਾਏ ਆ। ਚਲੋ ਕੋਈ ਗੱਲ ਨਹੀਂ, ਇਹ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਪਰ ਆਣੇ ਰਿਟਰਨਿੰਗ ਅਫਸਰ ਨੂੰ ਵੀ ਫਿਰ ਤੁਹਾਨੂੰ ਜਾਨ ਛਡਾਉਣੀ ਔਖੀ ਹੋ ਜਾਣੀ ਜਿਹੜੇ ਅੰਦਰ ਬੈਠੇ ਆ। ਹੋਰ ਚਲੋ ਠੀਕ ਹੈ, ਇਹ ਤਾਂ ਬਦਲਦੇ ਰਹਿੰਦੇ ਆ, ਕਦੇ ਅਕਾਲੀ, ਕਦੇ ਕਾਂਗਰਸੀ ਤੇ ਕਦੇ ਆਪ ਆ ਗਈ, ਪਰ ਲੋਕਾਂ ਨੇ ਵੇਖ ਲਿਆ ਤਮਾਸ਼ਾ। ਜਿਹੜੇ ਬੰਦਿਆਂ ਨੂੰ ਇੰਨੀਆਂ ਵੋਟਾਂ ਪਾਈਆਂ ਸੀ, ਅੱਜ ਉਹ ਬੰਦੇ ਦਾ ਹਾਲ ਵੇਖ ਲਿਆ ਇਹਨਾਂ ਨੇ ਵੀ ਕੀ ਕੀਤਾ ਇਹਨਾਂ ਸਾਰੇ ਲੋਕਾਂ ਦਾ ਹਾਲ। ਇੰਨੀ ਗਰਮੀ ਦੇ ਵਿੱਚ ਵੇਖੋ, ਲੇਡੀਜ਼ ਵਿਚਾਰੀਆਂ ਬੇਹੋਸ਼ ਹੋ ਗਈਆਂ ਉੱਥੇ। ਉਹ ਵੇਖੋ, ਹੈਂਡੀਕੈਪਡ ਲੇਡੀ ਹੈ, ਵੀਲ ਚੇਅਰ ਤੇ ਬੈਠੀ ਹੈ, ਉਹਨੂੰ ਤਾਂ ਘੱਟੋ ਘੱਟ ਉਹਦਾ ਤਾਂ ਫਾਰਮ ਜਮ੍ਹਾਂ ਕਰ ਲੈਣ। ਉਹ ਵਿਚਾਰੀ ਬੈਠੀ ਹੈ ਸਵੇਰ ਦੀ ਉਹ ਧੁੱਪ ਦੇ ਵਿੱਚ ਤੇ ਉਹਨੂੰ ਨਹੀਂ ਅੰਦਰ ਜਾਣ ਦਿੱਤਾ, ਕਿਉਂਕਿ ਉਹ ਆਪ ਪਾਰਟੀ ਦੀ ਨਹੀਂ ਹੈ। ਸਾਰੀ ਬੁਰੀ ਹਾਲਤ ਹੈ ਸਾਰੇ ਇੱਥੇ।
ਤੁਹਾਡੇ ਪਿੰਡ
ਸਾਡਾ ਐਮਐਲਏ ਇਹ ਕਰਕੇ ਸੋਚ ਕੇ ਬੈਠਾ ਵੀ ਸਾਡੇ ਤਾਂ ਇਲਜ਼ਾਮ ਲੱਗੂਗਾ। ਸਾਰੇ ਅਸੀਂ ਲਾਈਨ 'ਚ ਲੱਗੇ ਆ, ਉਹ ਕਾਰ ਖੜੀ ਆ। ਜੇ ਜੋਸ਼ਨ ਆਇਆ, ਉਹ ਐਂ ਦੀ ਫਾਈਲਾਂ ਭਰ ਗਿਆ ਆਪਦੀਆਂ। ਜੇ ਨੋਨੀ ਬੋਵੀ ਕਿਹਾ ਆਪਦੇ ਉਹਦੇ ਘਰਾਂ ਵਾਲੀ ਦੇ, ਆ ਦੇਖੋ, ਬਿਨਾਂ ਫਾਈਲਾਂ ਸਾਈਨਾਂ ਤੋਂ ਆਪ ਆ ਸਾਈਨ ਪੜ੍ਹ ਲਓ, ਉਹ ਬੋਬੀ ਮਾਨ ਦੇ ਘਰਾਂ ਵਾਲੀ ਦੀ ਫਾਈਲ ਜਮ੍ਹਾਂ ਹੋ ਗਈ, ਠੀਕ ਹੈ, ਉਹਦੇ ਮੁੰਡੇ ਦੀ ਜਮ੍ਹਾਂ ਹੋ ਗਈ ਤੇ ਐਂ ਦੀ ਆਏ ਤੇ ਫਾਈਲਾਂ ਦੇ ਕੇ ਅੰਦਰ ਚਲੇ ਗਏ।
ਤੁਹਾਡਾ ਕਹਿਣ ਦਾ ਮਤਲਬ ਇਹ ਇਧਰ ਸ਼ਾਰਟਕਟ ਰਸਤਾ ਹੈ।
ਹਾਂ, ਅਕਾਲੀ ਦਲ ਬਦਨਾਮ ਕਰ ਰਿਹਾ। ਅੱਜ ਵੀ ਉਵੇਂ ਦੀਆਂ ਉਵੇਂ। ਅਸੀਂ ਅਪੀਲ ਕਰਦੇ ਹਾਂ ਮੁੱਖ ਮੰਤਰੀ ਨੂੰ ਵੀ ਇਹਨਾਂ ਤੇ ਅੱਜ ਵੀ ਡੰਡਾ ਖੜਕਾਇਆ ਜਾਵੇ ਤੇ ਪ੍ਰਸ਼ਾਸਨ ਮਦਦ ਕਰ ਰਿਹਾ।
ਆ ਗੱਡੀ ਤੁਸੀਂ ਕਹਿ
ਹਾਂ, ਆਹ ਘੇਰੀ ਆ, ਆਹ ਖੜੀ ਆ ਗੱਡੀ ਉਹਨਾਂ ਦੀ ਨੋਨੀ ਮਾਨ।
ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਚੈਨਲ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੁਸੀਂ ਦੇਖ ਰਹੇ ਸੀ Insaf Time TV Jalalabad. ਧੰਨਵਾਦ ਜੀ।